ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਬਹੁਤ ਸਤਿਕਾਰਯੋਗ ਭਾਈ ਕਰਨੈਲ ਸਿੰਘ ਜੀ, ਇਹਨਾਂ ਦੀ ਪੁੱਤਰੀ ਬੀਬਾ ਜੀ ਜਗਦੀਪ ਕੌਰ ਦਾ ਜਨਮ ਦਿਨ ਮਨਾਇਆ ਗਿਆ। ਪੰਜਵੀਂ ਕਲਾਸ ਪੜ੍ਹਦੀ ਹੈ। ਮਹਾਰਾਜ ਇਸ ਬੱਚੀ ਨੂੰ ਤੰਦਰੁਸਤੀਆਂ ਬਖਸ਼ੇ, ਬੜੇ ਬੜੇ ਅਹੁਦੇ ਬਖਸ਼ਣ, ਡੀਸੀ, ਜੱਜ ਵਗੈਰਾ ਬਣਨ ਦਾ ਇਹਨੂੰ ਮੌਕਾ ਦੇਵੇ, ਪੜ੍ਹਾਈ, ਵਿੱਦਿਆ ਦਾਨ, ਬ੍ਰਹਮ ਗਿਆਨ, ਮਾਤਾ ਪਿਤਾ ਆਗਿਆਕਾਰ ਬਣਾਵੇ। ਸਰਦਾਰ ਗੁਰਮੀਤ ਸਿੰਘ ਜੀ ਸਾਡੇ ਜ਼ਿਲ੍ਹਾ ਇੰਚਾਰਜ, ਰਜਿੰਦਰ ਸਿੰਘ ਜੀ ਜ਼ਿਲ੍ਹਾ ਇੰਚਾਰਜ ਨੇ ਤੇ ਵੀਰ ਜੀ ਕਰਨੈਲ ਸਿੰਘ ਜੀ ਜੀ ਆਇਆਂ, ਧੰਨਵਾਦ। ਹੁਣ ਦੋ ਸ਼ਬਦ ਗੁਰਮੀਤ ਸਿੰਘ ਜੀ ਬੋਲਣਗੇ। ਗੁਰ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਖਾਲਸਾ, ਫਤਿਹ। ਸਾਡੇ ਬੱਚੀ ਜਗਦੀਪ ਕੌਰ, ਅੱਜ ਇਹਨਾਂ ਦਾ ਜਨਮ ਦਿਨ ਮਨਾਇਆ। ਪੰਜਵੀਂ ਜਮਾਤ ਪੜ੍ਹਦੇ ਨੇ। ਪਿਤਾ ਦਾ ਨਾਮ ਇਹਨਾਂ ਦੇ ਕਰਨੈਲ ਸਿੰਘ, ਦਾਦਾ ਜੀ ਦਾ ਨਾਮ ਫ਼ਕੀਰ ਸਿੰਘ, ਨਾਨਾ ਜੀ ਦਾ ਨਾਮ ਕੈਪਟਨ ਸੋਮ ਸਿੰਘ ਮੁੰਡੀਆਂ, ਸਾਬਕਾ ਸਰਪੰਚ ਵੀ ਰਹੇ ਨੇ। ਸੋ ਸਤਨਾਮ ਸਿੰਘ ਜੀ, ਪ੍ਰਧਾਨ ਸ਼੍ਰੋਮਣੀ ਨਿਸ਼ਕਾਮ ਸਿੱਖੀ ਪ੍ਰਚਾਰ ਸੁਸਾਇਟੀ, ਉਪ ਵੈਦ ਸ੍ਰੀ ਗੁਰੂ ਗ੍ਰੰਥ ਸਾਹਿਬ ਤੇ ਮਾਸਟਰ ਜੀ ਫਿਰੋਜ਼ਪੁਰ ਤੋਂ, ਜ਼ਿਲ੍ਹਾ ਇੰਚਾਰਜ ਰੋਪੜ ਤੋਂ ਸ਼੍ਰੋਮਣੀ ਨਿਸ਼ਕਾਮ ਸਿੱਖੀ ਪ੍ਰਚਾਰ ਸੁਸਾਇਟੀ ਇੱਥੇ ਪਹੁੰਚੇ ਨੇ। ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਇੱਥੇ ਆਉਣ ਤੇ ਇਹਨਾਂ ਦਾ ਸਵਾਗਤ ਕੀਤਾ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ।
ਜਿਵੇਂ ਕਿ ਗਿਆਨੀ ਜੀ ਨੇ ਦੱਸਿਆ ਕਿ ਅਸੀਂ ਬੱਚੀ ਦੇ ਜਨਮ ਦਿਨ ਤੇ ਆਏ ਹਾਂ। ਬੱਚਿਆਂ ਨੂੰ ਵਾਹਿਗੁਰੂ ਲੰਬੀਆਂ ਉਮਰਾਂ ਬਖਸ਼ੇ, ਵਿੱਦਿਆ ਦਾ ਦਾਨ ਬਖਸ਼ੇ, ਦੇਸ਼ ਵਿਦੇਸ਼ ਦੀ ਯਾਤਰਾ ਸਫਲ ਕਰਵਾਵੇ, ਪਰਿਵਾਰ ਤੇ ਮਿਹਰਾਂ ਭਰਿਆ ਹੱਥ ਰੱਖੇ ਤੇ ਮਾਤਾ ਪਿਤਾ ਦੀ ਆਗਿਆਕਾਰੀ ਬਣਾਵੇ। ਬੱਚੀ ਨੂੰ ਹਰ ਇੱਕ ਮੰਜ਼ਿਲ ਪ੍ਰਾਪਤ ਕਰਨ ਦੀ ਆਗਿਆ ਬਖਸ਼ੇ। ਮੈਂ ਫਤਿਹ ਬੁਲਾਉਂਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।